ਹੋ, ਝੋਟੀ ਸੋਹਣੀ ਆ, ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਕੁੰਡੇ ਸਿੰਗ ਆ, ਚੰਗੀ ਸਾਂਭੀ ਪਲੀ ਆ। ਤੇ ਹਜੇ
ਘਰ ਦੀ ਨਹੀਂ, ਮੁੱਲ ਲਿਆਂਦੀ ਸੀ ਮੈਂ।
ਛੋਟੀ ਹੁੰਦੀ ਲਿਆਂਦੀ ਸੀ?
ਹਾਂ, ਛੋਟੀ ਲਿਆਂਦੀ ਸੀ, ਔਸਰ ਲਿਆਂਦੀ ਸੀ।
ਠੀਕ ਹੈ, ਔਸਰ ਕੱਟੀ ਲੈ ਕੇ ਆਂਦੀ ਸੀ ਮਤਲਬ?
ਹਾਂ, ਹਾਂ।
ਠੀਕ ਹੈ, ਵੀ ਆਪਾਂ ਜਾਣੀ ਤਿਆਰ ਕਰੀ ਆ ਨਾ?
ਹਾਂਜੀ, ਤਿਆਰ ਕਰੀ ਹੈ।
ਠੀਕ ਹੈ। ਹੈਗੀ?
ਹਾਂ, ਹਾਂ, ਠੰਡੀ ਸਾਡੇ ਕੋਲ ਤਾਂ ਜਮਾ ਠੰਡੀ ਹੈਗੀ।
ਪੂਰੀ ਠੰਡੀ ਆ ਨਾ?
ਹਾਂ, ਹਾਂ।
ਬਾਕੀ ਜਗਾਲੀ ਕਰੀ ਜਾਂਦੇ, ਇਹਨੂੰ ਕੋਈ ਹੈ ਨਹੀਂ ਬਾਹਲਾ।
ਹਾਂ, ਹਾਂ, ਹਾਂ।
ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਪਹਿਲੇ ਸੂਏ ਇਸ ਵਾਰ ਇਹਨੇ ਸੂਣਾ ਹਜੇ, ਤਕਰੀਬਨ ਹਫ਼ਤਾ ਤੋਂ 10 ਦਿਨਾਂ ਦੀ ਕੱਚੀ ਹੈ। ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ, ਬਾਕੀ ਠੰਡੀ ਸੀਲ ਆ। ਓਪਰੇ ਤੋਂ ਕਈ ਵਾਰੀ ਪਸ਼ੂ ਮਾੜਾ ਮੋਟਾ ਡਰ ਸਕਦਾ ਹੁੰਦਾ, ਵੈਸੇ ਤੁਸੀਂ ਦੇਖ ਸਕਦੇ ਹੋ ਇਹਨੇ ਜਗਾਲੀ ਨਹੀਂ ਛੱਡੀ ਹਜੇ। ਫੇਸ ਬਹੁਤ ਸੋਹਣਾ ਹੈਗਾ, ਸਿੰਗਾਂ ਦੀ ਐਨ ਜਮਾ ਕੁੰਡੀ ਹੈਗੀ, ਕੱਦ ਕਾਠ ਵੀ ਚੰਗਾ ਹੈਗਾ ਤੇ ਚੰਗੀ ਸਾਂਭੀ ਪਲੀ ਹੈਗੀ, ਕਿਸੇ ਪੱਖ ਤੋਂ ਕੋਈ ਲੱਸੀ ਲਾਮੀ ਨਹੀਂ ਹੈਗੀ ਗੀ।
ਮੋਹਰਾ ਨਸਲ ਆ।
ਤੇ ਬਾਕੀ ਪਿਓਰ ਮੋਹਰਾ ਨਸਲ ਦੇ ਵਿੱਚ ਪੈਂਦੀ ਹੈਗੀ। ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਜੋ ਰੇਟ ਹੋਊਗਾ ਇਸ ਝੋਟੀ ਦਾ, ਉਹ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਰਾ ਕੇ ਦੇਵਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋਗੇ। ਸਾਰੇ ਪੱਖਾਂ ਤੋਂ ਝੋਟੀ ਚੰਗੀ ਹੈ, ਸਾਫ ਸੁਥਰੀ ਹੈ ਤੇ ਬਾਕੀ ਤਸੱਲੀ ਤੁਸੀਂ ਕਰਨੀ ਆ। ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ, ਕਾਲ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋਗੇ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਝੋਟੀ ਦੀ ਡਿਟੇਲ ਲੈ ਕੇ ਦਿੰਦੇ ਆ ਸਾਰੀ। ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਬਾਈ, ਆਪਣਾ ਨਾਮ ਦੱਸ ਦਿਓ।
ਬਲਵੀਰ ਸਿੰਘ ਆ ਬਾਈ ਜੀ।
ਠੀਕ ਹੈ ਜੀ। ਤੇ ਬਾਈ, ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆ, ਆਪਣੇ ਘਰ ਦੀ ਹੀ ਹੈਗੀ?
ਹਾਂ, ਨਹੀਂ, ਘਰ ਦੀ ਨਹੀਂ, ਮੁੱਲ ਲਿਆਂਦੀ ਸੀ ਮੈਂ।
ਛੋਟੀ ਹੁੰਦੀ ਲਿਆਂਦੀ ਸੀ?
ਹਾਂ, ਛੋਟੀ ਲਿਆਂਦੀ ਸੀ, ਔਸਰ ਲਿਆਂਦੀ ਸੀ।
ਠੀਕ ਹੈ, ਔਸਰ ਕੱਟੀ ਲੈ ਕੇ ਆਂਦੀ ਸੀ ਮਤਲਬ?
ਹਾਂ, ਹਾਂ।
ਠੀਕ ਹੈ, ਵੀ ਆਪਾਂ ਜਾਣੀ ਤਿਆਰ ਕਰੀ ਆ ਨਾ?
ਹਾਂਜੀ, ਤਿਆਰ ਕਰੀ ਹੈ।
ਠੀਕ ਹੈ, ਤੇ ਪਹਿਲੇ ਸੂਏ ਸੂਣਾ ਹਨਾ?
ਪਹਿਲੇ ਸੂਏ ਸੂਣਾ, ਹਾਂ, ਪਹਿਲੇ।
ਠੀਕ ਹੈ, ਤੇ ਉਮਰ ਅੰਦਾਜ਼ਾ ਕਿੰਨੀ ਹੋਊਗੀ?
ਉਮਰ ਇਹਦੀ ਹੈਗੀ 3.5 ਸਾਲ।
3.5 ਸਾਲ?
ਹਾਂ।
ਠੀਕ ਹੈ, ਤੇ ਦੋਸਤੋ, ਉਮਰ ਇਹਦੀ ਤਕਰੀਬਨ 3.5 ਸਾਲ ਹੈ। ਦੰਦ ਆਪਾਂ ਦੇਖੇ ਨਹੀਂਗੇ, ਉਹ ਤੁਸੀਂ ਆ ਕੇ ਕਨਫਰਮ ਕਰ ਸਕਦੇ ਹੋਗੇ। ਕਈ ਵਾਰੀ ਪਸ਼ੂ ਓਪਰੇ ਤੋਂ ਡਰ ਜਾਂਦਾ ਹੈਗਾ। ਤੇ ਬਾਈ, ਹੁਣ ਇਹਦੇ ਦਿਨ ਮਤਲਬ ਕਿੰਨੇ ਕੁ ਰਹਿੰਦੇ ਹੈਗੇ ਪੂਰੇ ਹੋਣ ਦੇ?
ਇਹ ਦਿਨ ਬਾਈ 10 ਲੈ ਜੇ, 12 ਲੈ ਜੇ, ਨਹੀਂ ਖਾਈ ਗਿਆ।
10-12 ਦਿਨ ਹਜੇ ਪਏ ਆ ਪੂਰੇ ਹੋਣ ਦੇ।
ਹਾਂ।
ਠੀਕ ਆ, ਬਾਕੀ ਉੱਪਰ ਨੀਚੇ ਦਾ ਪਸ਼ੂ ਦਾ ਪਤਾ ਨਹੀਂ ਹੁੰਦਾ, ਵੱਧ ਘੱਟ ਵੀ ਲੈ ਜਾਂਦਾ।
ਵੱਧ ਘੱਟ ਵੀ ਲੈ ਸਕਦਾ, ਹਾਂ।
ਠੀਕ ਹੈ, ਤੇ ਊਂ ਕਿਵੇਂ ਆ, ਠੰਡੀ ਸੀਲ ਰਹੀ ਹੈਗੀ?
ਹਾਂ, ਹਾਂ, ਠੰਡੀ ਸਾਡੇ ਕੋਲ ਤਾਂ ਜਮਾ ਠੰਡੀ ਹੈਗੀ।
ਪੂਰੀ ਠੰਡੀ ਆ ਨਾ?
ਹਾਂ, ਹਾਂ।
ਬਾਕੀ ਜਗਾਲੀ ਕਰੀ ਜਾਂਦੇ, ਇਹਨੂੰ ਕੋਈ ਹੈ ਨਹੀਂ ਬਾਹਲਾ।
ਹਾਂ, ਹਾਂ, ਹਾਂ।
ਠੀਕ ਹੈ, ਤੇ ਰੇਟ ਆਪਾਂ ਕਿੰਨਾ ਰੱਖਦੇ ਆ ਇਹਦਾ?
ਰੇਟ 1.5 ਲੱਖ ਬਾਈ।
ਰੇਟ 1.5 ਲੱਖ ਆ, ਬਾਕੀ ਮਾੜਾ ਮੋਟਾ ਮਾਣ ਤਾਣ ਹੋ ਜੂ ਮੌਕੇ ਤੇ, ਹਨਾ?
ਹਾਂ, ਮਾਣ ਤਾਣ ਕਰ ਦਿਆਂਗੇ, ਹੋਇਆ ਕੋਈ ਗੱਲ ਨਹੀਂ।
ਠੀਕ ਹੈ, ਤੇ ਖੋਲ ਕੇ ਇਹਦਾ ਗੇੜਾ ਦਵਾ ਦਿਓ।
ਦਵਾ ਦੇ।
ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਤੁਹਾਨੂੰ ਲੈਤੀ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ ਤੇ ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ। ਝੋਟੀ ਸੋਹਣੀ ਆ, ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਕੁੰਡੇ ਸਿੰਗ ਆ, ਚੰਗੀ ਸਾਂਭੀ ਬਲੀ ਆ ਤੇ ਹਜੇ ਦਿਨ ਮੈਂ ਦਾ ਵੀ ਲੈ ਜੂਗੀ, ਹਫਤਾ 10 ਦਿਨ ਤਾਂ ਮੌਜ ਨਾਲ ਹੀ ਲੈ ਜੂਗੀ। ਬਾਕੀ ਕੱਦ ਕਾਠ ਵੀ ਵਧੀਆ ਚੰਗਾ ਹੈਗਾ। ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪਿੱਠ ਬੁੜੇ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਬਾਕੀ ਥਣ ਬਹੁਤ ਚੰਗੇ ਹੈਗੇ, ਇੱਕੋ ਜਿਹੇ ਥਣ ਆਗੇ, ਥਣਾਂ ਦੇ ਵਿੱਚ ਸਪੇਸ।
ਹੈ।